ਸੋ ਹਾਂਜੀ ਦੋਸਤੋ, ਅੱਜ ਹੈ ਅੰਤਰਰਾਸ਼ਟਰੀ ਮਹਿਲਾ ਦਿਵਸ। ਕੀ ਤੁਸੀਂ ਜਾਣਦੇ ਹੋ ਇਸ ਦਾ ਇਤਿਹਾਸ ਕੀ ਹੈ? ਆਓ ਗੱਲ ਕਰਦੇ ਹਾਂ। ਦੋਸਤੋ, ਉੱਨੀ ਸੌ ਅੱਠ ਦੇ ਵਿੱਚ ਅਮਰੀਕਾ ਦੇ ਨਿਊਯਾਰਕ ਦੇ ਵਿੱਚ VOTING ਦੇ ਲਈ ਕੁਝ ਪੰਦਰਾਂ ਹਜ਼ਾਰ ਦੇ ਤਕਰੀਬਨ ਮਹਿਲਾਵਾਂ ਨੇ ਆਪਣੇ ਅਧਿਕਾਰਾਂ ਨੂੰ ਲੈ ਕੇ, VOTING ਦੇ ਅਧਿਕਾਰ ਨੂੰ ਲੈ ਕੇ ਇੱਕ ਹੜਤਾਲ ਕੀਤੀ, ਇੱਕ ਸੰਘਰਸ਼ ਜਾਰੀ ਕੀਤਾ ਅਤੇ ਸਰਕਾਰੀ ਅਤੇ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਦੇ ਕੰਮ ਕਰਨ ਦੇ ਘੰਟਿਆਂ ਨੂੰ ਘਟਾਇਆ ਜਾਏ ਅਤੇ ਤਨਖਾਹ ਦੇ ਵਿੱਚ ਵਾਧਾ ਲਗਾਇਆ ਜਾਵੇ ਅਤੇ ਹੋਰ ਵੀ ਔਰਤਾਂ ਦੇ ਅਧਿਕਾਰਾਂ ਨੂੰ ਲੈ ਕੇ ਇਹ ਸੰਘਰਸ਼ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਸ ਤੋਂ ਬਾਅਦ ਜਰਮਨੀ ਦੀ ਲੀਡਰ ਕਲਾਰਾ ਜੈਟਕਿਨ ਨੇ ਸਰਕਾਰ ਅੱਗੇ ਇਹ ਮਸ਼ਵਰਾ ਰੱਖਿਆ ਕਿ ਔਰਤਾਂ ਨੂੰ ਉਹਨਾਂ ਦੇ ਬਣਦੇ ਹੱਕ ਮਿਲਣੇ ਚਾਹੀਦੇ ਹਨ। ਹੌਲੀ ਹੌਲੀ ਇਹ ਲਗਭਗ ਸਤਾਰਾਂ ਦੇਸ਼ਾਂ ਦੇ ਵਿੱਚ ਸੌ ਤੋਂ ਵੱਧ ਔਰਤਾਂ ਨੇ ਇੰਟਰਨੈਸ਼ਨਲ ਕਾਨਫਰੰਸ ਦੇ ਵਿੱਚ ਮਹਿਲਾ ਦਿਵਸ ਮਨਾਉਣ ਦੀ ਗੱਲ ਰੱਖੀ ਤੇ ਔਰਤਾਂ ਨੂੰ ਉਹਨਾਂ ਦੇ ਬਣਦੇ ਹੱਕ ਦੇਣ ਦੀ ਗੱਲ ਕੀਤੀ। ਉਸ ਤੋਂ ਬਾਅਦ ਹਰ ਇੱਕ ਦੇਸ਼ ਦੇ ਵਿੱਚ ਮਹਿਲਾ ਦਿਵਸ ਜਿਹੜਾ ਮਨਾਉਣਾ ਸ਼ੁਰੂ ਕਰ ਦਿੱਤਾ ਗਿਆ। ਇਸ ਕਰਕੇ ਇਹਨੂੰ ਇੰਟਰਨੈਸ਼ਨਲ ਵੂਮਨ ਦਿਵਸ ਦੇ ਨਾਲ ਮਨਾਇਆ ਜਾਂਦਾ। ਸੋ ਦੋਸਤੋ, ਅੱਜ ਗੱਲ ਕਰੀਏ ਜੇਕਰ ਅਸੀਂ ਇਸ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਅੱਜ ਜੇਕਰ ਆਪਾਂ ਦੇਖੀਏ ਕਿ ਸਾਡੀਆਂ ਮਹਿਲਾਵਾਂ ਸਾਡੇ ਸਮਾਜ ਦੇ ਅੰਦਰ ਅੱਜ ਵੀ ਗੁਲਾਮ ਬਣ ਕੇ ਰਹਿ ਰਹੀਆਂ ਨੇ, ਔਰਤਾਂ ਨੂੰ ਉਹਨਾਂ ਦੇ ਪੂਰੇ ਬਣਦੇ ਹੱਕ ਜਿਹੜੇ ਨਹੀਂ ਮਿਲਦੇ। ਸੋ ਆਓ ਰਲ ਮਿਲ ਕੇ ਆਪਣੇ ਸਮਾਜ ਨੂੰ ਵਧੀਆ ਕਰੀਏ। ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਕਿ ਹਰ ਇੱਕ ਲੇਡੀਜ਼ ਦੀ, ਹਰ ਇੱਕ ਧੀ ਦੀ, ਹਰ ਇੱਕ ਭੈਣ ਦੀ ਅਤੇ ਹਰ ਇੱਕ ਮਾਂ ਦੀ ਜਿਹੜੀ ਉਹ ਰਿਸਪੈਕਟ ਜਿਹੜੀ ਅਸੀਂ ਬਣਾ ਕੇ ਰੱਖੀਏ, ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਜ਼ਰੂਰ ਦਈਏ। ਧੰਨਵਾਦ ਜੀ। Happy women's day.